ਵਿਖੇ ਪਹੁੰਚਿਆ, ਜਿੱਥੇ ਮੈਨੂੰ ਸਾਡੇ ਬੇਰੀ ਸਾਹਿਬ ਜ਼ਿਲ੍ਹੇ ਦੇ ਪ੍ਰਧਾਨ ਤੇ ਬੀਬੀ ਸੁਰਿੰਦਰ ਕੌਰ ਨੇ ਇਤਲਾਹ ਦਿੱਤੀ ਸੀ ਔਰ ਮੈਂ ਸੋਸ਼ਲ ਮੀਡੀਆ ਔਰ ਮੀਡੀਆ ਦੇ ਰਾਹੀਂ ਮੈਨੂੰ ਪਤਾ ਲੱਗਿਆ ਕਿ ਇਸ ਪ੍ਰਕਾਰ ਇੱਕ ਜਿਊਲਰ ਸ਼ਾਪ ਤੇ ਕਰੋੜਾਂ ਰੁਪਏ ਦੀ ਲੁੱਟ ਹੋ ਗਈ ਹੈ। ਮੈਂ ਤਰਨ ਤਾਰਨ ਸੀ ਔਰ ਅੱਜ ਤਰਨ ਤਾਰਨ ਦਾ ਇਲੈਕਸ਼ਨ ਛੱਡ ਕੇ ਮੈਂ ਅੱਜ ਇੱਥੇ ਪਹੁੰਚਿਆ, ਕਿਉਂਕਿ ਕੱਲ ਪਰਸੋਂ ਮਾਨਸਾ ਵਿਖੇ ਇੱਕ ਵਪਾਰੀ ਨੂੰ ਦੁਕਾਨ 'ਚ ਬੈਠੇ ਨੂੰ ਗੋਲੀਆਂ ਚਲਾ ਦਿੱਤੀਆਂ ਗਈਆਂ ਤੇ ਸਾਰਾ ਬਾਜ਼ਾਰ ਬੰਦ ਸੀ। ਮੈਂ ਉੱਥੇ ਵੀ ਜਾ ਕੇ ਆਇਆ ਔਰ ਹੁਣੇ ਹੁਣੇ ਖਬਰ ਆਈ ਹੈ, ਜਗਰਾਉਂ ਦੇ ਚੌਂਕ ਦੇ ਵਿੱਚ ਇੱਕ ਕਬੱਡੀ ਪਲੇਅਰ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਜਾਂ ਕਿ ਜਾਣੀ ਕਿ ਤਿੰਨਾਂ ਦਿਨਾਂ 'ਚ ਤੀਜਾ ਵੱਡਾ ਹਾਦਸਾ। ਔਰ ਹੁਣੇ ਆ ਕੇ ਜਦੋਂ ਮੈਂ ਜਿਊਲਰ ਸ਼ਾਪ ਤੇ ਮਿਲਿਆ ਨਿਖਿਲ ਨੂੰ, ਜਿਹੜੇ ਕਿ ਸ਼ਾਪ ਜਿਹੜਾ ਸ਼ਾਪਕੀਪਰ ਨੇ, ਉਹਨਾਂ ਦੇ ਬੇਟੇ ਨੇ ਜਿਹੜੇ ਸਵੇਰ ਦੁਕਾਨ ਖੋਲ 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 ਰਹੇ ਸੀ, ਔਰ ਉਹਨਾਂ ਨੇ ਮੈਨੂੰ ਦੱਸਿਆ ਵੀ ਇਸ ਤਰ੍ਹਾਂ ਸਵੇਰ ਸਵੇਰ ਵਗਦੇ ਬਾਜ਼ਾਰ ਦੇ ਵਿੱਚ ਤਿੰਨ ਅਣਪਛਾਤੇ ਵਿਅਕਤੀ ਆਉਂਦੇ ਐ ਤੇ ਪਿਸਤੌਲ ਦੀ ਨੋਕ ਤੇ ਕਰੋੜ ਸਵਾ ਕਰੋੜ ਰੁਪਏ ਦਾ ਮੇਰਾ ਸਮਾਨ ਜਿਹੜਾ ਉਹ ਲੈ ਜਾਂਦੇ ਐ ਔਰ ਦੋ ਲੱਖ ਦੀ ਨਗਦੀ ਲੈ ਜਾਂਦੇ ਐ ਔਰ ਪੱਚੀ ਹਜ਼ਾਰ ਇਹਦੀ ਖੁਦ ਦੀ ਜੇਬ 'ਚ ਸੀਗਾ, ਉਹ ਵੀ ਲੈ ਜਾਂਦੇ ਐ। ਇਹ ਜਲੰਧਰ ਜਿਹੜਾ ਇਹ ਕਮਿਸ਼ਨਰੇਟ ਹੈ, ਇੱਥੇ ਕਮਿਸ਼ਨਰ ਬੈਠਦਾ ਹੈ। ਜਲੰਧਰ, ਅੰਮ੍ਰਿਤਸਰ, ਪਟਿਆਲਾ, ਲੁਧਿਆਣਾ, ਔਰ ਜਿਸ ਪ੍ਰਕਾਰ ਦਾ ਇਹ ਸੰਘਣਾ ਬਾਜ਼ਾਰ ਹੈ, ਅਗਰ ਇਸ ਬਾਜ਼ਾਰ 'ਚ ਐਸੀ ਘਟਨਾ ਵਾਪਰ ਸਕਦੀ ਹੈ ਤਾਂ ਪੰਜਾਬ ਦੇ ਕਿਸੇ ਕੋਨੇ 'ਚ ਵੀ ਲੁੱਟ ਖੁੱਟ ਲੁੱਟ ਖਸੁੱਟ ਹੋ ਸਕਦੀ ਹੈ। ਸੋ ਪੰਜਾਬ ਦੀ ਜਿਹੜੀ ਪੁਲਿਸ ਹੈ ਤੇ ਪੰਜਾਬ ਦੀ ਜਿਹੜੀ ਸਰਕਾਰ ਹੈ, ਉਹ ਬਿਲਕੁਲ ਨਿਕੰਮੀ ਹੋ ਚੁੱਕੀ ਹੈ ਔਰ ਪੰਜਾਬ ਦੀ ਸਰਕਾਰ ਦਾ ਬਿਲਕੁਲ ਕੰਟਰੋਲ ਜਿਹੜਾ ਹੈ, ਗੈਂਗਸਟਰ, ਚੋਰਾਂ, ਗੁੰਡਿਆਂ, ਮਵਾਲੀਆਂ ਤੋਂ ਸਾਰੇ ਦਾ ਸਾਰਾ ਜਿਹੜਾ ਕੰਟਰੋਲ ਹੈ ਉਹ ਉੱਠ ਚੁੱਕਿਆ ਹੈ। ਫੇਲ ਹੋ ਚੁੱਕੀ ਹੈ ਪੰਜਾਬ ਦੀ ਪੁਲਿਸ ਮੁਕੰਮਲ ਤੌਰ ਤੇ। ਇਹ ਪੁਲਿਸ ਕਿਸੇ ਟਾਈਮ ਮਾਰਸ਼ਲ ਹੁੰਦੀ ਸੀ, ਪਰ ਅੱਜ ਇਹ ਪੁਲਿਸ ਦੇ ਲੋਕ ਜਿਹੜੇ ਹੈ, ਤੁਸੀਂ ਦੇਖਿਆ ਹੋਣਾ ਡੀਆਈਜੀ ਭੁੱਲਰ ਨੂੰ, ਜਿਹਦੇ ਸਾਢੇ ਸੱਤ ਕਰੋੜ ਰੁਪਇਆ ਘਰੋਂ ਮਿਲਿਆ। ਕਦੇ ਕਦੇ ਤਾਂ ਮੈਨੂੰ ਸ਼ੱਕ ਹੁੰਦਾ ਕਿ ਪੁਲਿਸ ਚੋਰਾਂ ਨਾਲ, ਡਕੈਤਾਂ ਨਾਲ ਤੇ ਗੈਂਗਸਟਰਾਂ ਨਾਲ ਮਿਲੀ ਵੀ ਹੈ।
ਇਸ ਕਰਕੇ ਇਹਨਾਂ ਨੂੰ ਇੰਨੀ ਖੁੱਲ੍ਹ ਹੈ, ਨਹੀਂ ਤਾਂ ਇਸ ਤਰ੍ਹਾਂ ਦਾ ਕਦੇ ਘਟਨਾਕ੍ਰਮ ਜਲੰਧਰ ਸ਼ਹਿਰ 'ਚ ਨਹੀਂ ਹੋਇਆ ਕਿ ਦਿਨ ਦਿਹਾੜੇ ਸਾਢੇ ਦਸ ਵਜੇ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦਿੱਤਾ ਜਾਵੇ। ਸੋ ਮੈਨੂੰ ਮੁਕੰਮਲ ਤੌਰ ਤੇ ਪੰਜਾਬ ਦੀ ਇਸ ਪੁਲਿਸ ਤੇ ਵੀ ਸ਼ੱਕ ਹੈ ਤੇ ਪੰਜਾਬ ਦੀ ਸਰਕਾਰ ਤੇ ਵੀ ਸ਼ੱਕ ਹੈ, ਕਿਉਂਕਿ ਅੱਜ ਦੂਜਾ ਦਿਨ ਹੋ ਗਿਆ, ਮੈਨੂੰ ਨਹੀਂ ਲੱਗਦਾ ਪਰਿਵਾਰ ਨੂੰ ਕਿਸੇ ਪ੍ਰਕਾਰ ਦੀ ਕੋਈ ਇਤਲਾਹ ਦਿੱਤੀ ਗਈ ਹੈ। ਹੁਣ ਤੱਕ ਇਹਨਾਂ ਨੂੰ ਦੱਸਿਆ ਜਾਣਾ ਚਾਹੀਦਾ ਸੀ ਕਿ ਅਸੀਂ ਕਿਸ ਨਤੀਜੇ ਤੇ ਪਹੁੰਚੇ ਹਾਂ, ਗੱਲ ਕਿੱਧਰ ਨੂੰ ਤੁਰ ਰਹੀ ਹੈ, ਇਨਵੈਸਟੀਗੇਸ਼ਨ ਕੀ ਕਰ ਰਹੇ ਹਾਂ। ਅਫਵਾਹਾਂ ਹੈ ਕਿ ਫੜ ਲਿਆ, ਫੜ ਲਾਂਗੇ, ਚੱਲ ਰਹੀ ਹੈ। ਇਸੇ ਤਰ੍ਹਾਂ ਜਿੰਨੇ ਮਰਡਰ ਹੁੰਦੇ ਹੈ, ਇਹ ਦੋ ਚਾਰ ਦਿਨ ਇਹੀ ਕਹਿ ਰਹੇ ਆ ਕਿ ਅਸੀਂ ਨੇੜੇ ਇਨਵੈਸਟੀਗੇਸ਼ਨ ਦੇ ਬੰਦੇ ਫੜ ਲਏ ਆ, ਫੜ ਲਾਂਗੇ, ਲੇਕਿਨ ਕੱਖ ਨਹੀਂ ਹੋਇਆ। ਹੁਣ ਤਾਂ ਵੱਡੇ ਵੱਡੇ ਲੋਕਾਂ ਨੂੰ ਵੀ ਫਿਰੌਤੀਆਂ ਦੇ ਫੋਨ ਆਉਂਦੇ ਆ ਔਰ ਕਈ ਸਰਮਾਏਦਾਰ ਤੱਕ ਫਿਰੌਤੀਆਂ ਦੇ ਹੀ ਜਾਂਦੇ ਆ ਜਿਹੜੇ ਪੁਲਿਸ ਨੂੰ ਇਤਲਾਹ ਨਹੀਂ ਦਿੰਦੇ। ਨਕੋਦਰ ਦਾ ਮੈਨੂੰ ਯਾਦ ਆ ਉਹ ਕੱਪੜਾ ਵਪਾਰੀ ਦੀ ਮੌਤ, ਟਿੰਮੀ ਦੀ, ਜਿਹਦੇ ਨਾਲ ਪੁਲਿਸ ਵਾਲਾ ਸੀ ਮਾਰ ਦਿੱਤਾ ਗਿਆ। ਮੈਨੂੰ ਨੰਗਲ ਅੰਬੀਆਂ ਕਬੱਡੀ ਪਲੇਅਰ ਦੀ ਵੀ ਮੌਤ ਯਾਦ ਹੈ, ਮੈਨੂੰ ਮੂਸੇ ਵਾਲੇ ਦੀ ਮੌਤ ਵੀ ਯਾਦ ਹੈ। ਇਹ ਤਾਂ ਉਹ ਮੌਤਾਂ ਹੈ ਜਿਹੜੇ ਲੋਕ ਜਾਣਦੇ ਆ। ਅਦਰਵਾਈਜ਼ ਪੰਜਾਬ ਦੇ ਵਿੱਚ ਡੇਲੀ ਚਾਰ ਤੋਂ ਪੰਜ ਮੌਤਾਂ ਇਹੋ ਜਿਹੀਆਂ ਵਾਰਦਾਤਾਂ ਨਾਲ ਹੋ ਰਹੀਆਂ। ਸੋ ਲਾਅ ਐਂਡ ਆਰਡਰ ਪੰਜਾਬ ਦਾ ਮੁਕੰਮਲ ਤੌਰ ਤੇ ਫੇਲ ਹੋ ਚੁੱਕਿਆ ਹੈ। ਅੱਜ ਮੈਂ ਇੱਥੇ ਇਸ ਕਰਕੇ ਆਇਆ ਕਿ ਅਗਰ ਅਗਲੇ ਦੋ ਦਿਨਾਂ ਦੇ ਵਿੱਚ ਇਹਨਾਂ ਦਾ ਜਿਹੜਾ ਵੀ ਨੁਕਸਾਨ ਹੋਇਆ ਉਹ ਨਾ ਫੜ ਕੇ ਪੂਰਾ ਕੀਤਾ ਤਾਂ ਫਿਰ ਅਸੀਂ ਜਲੰਧਰ ਦਾ ਚੌਂਕ ਪੀਏਪੀ ਚੌਂਕ ਜਾਮ ਕਰਾਂਗੇ, ਕਾਂਗਰਸ ਤੇ ਇਹਨਾਂ ਸਾਰੇ ਵਪਾਰੀਆਂ ਨੂੰ ਨਾਲ ਲੈ ਕੇ। ਮੁਲਜ਼ਮ ਫੜੇ ਜਾਣੇ ਚਾਹੀਦੇ ਆ। ਇਹ ਕਮਿਸ਼ਨਰ ਨੂੰ ਮੈਂ ਵਾਰਨਿੰਗ ਦੇਣੀ ਚਾਹੁੰਦਾ ਔਰ ਪੰਜਾਬ ਦੇ ਡੀਜੀਪੀ ਨੂੰ ਕਹਿਣਾ ਚਾਹੁੰਦਾ ਔਰ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ, ਅਸੀਂ ਜਲੰਧਰ ਚੌਂਕ ਬੰਦ ਕਰਾਂਗੇ। ਇਹਨਾਂ ਦਾ ਸਾਰਾ ਪੀਏਪੀ ਚੌਂਕ, ਇਹਨਾਂ ਦਾ ਸਾਰਾ ਜਿਹੜਾ ਚੋਰੀ ਹੋਇਆ ਮਾਲ ਇਹਨਾਂ ਨੂੰ ਜਲਦ ਮਿਲੇ ਤੇ ਨਾਲ ਗੁਨਾਹਗਾਰਾਂ ਨੂੰ ਸਜ਼ਾ ਮਿਲੇ। ਇਹ ਅੱਜ ਮੈਂ ਚੇਤਾਵਨੀ ਇੱਥੇ ਦੇਣ ਆਇਆ ਔਰ ਜਿੱਥੇ ਜਿੱਥੇ ਇਸ ਤਰ੍ਹਾਂ ਦੀ ਘਟਨਾ ਵਾਪਰੇਗੀ ਉੱਥੇ ਉੱਥੇ Raja Warring ਤੇ ਕਾਂਗਰਸ ਪਾਰਟੀ ਪਹੁੰਚੇਗੀ। ਅੱਜ ਚੰਨੀ ਸਾਹਿਬ ਨੇ ਵੀ ਆਉਣਾ ਸੀ, ਮੈਨੂੰ ਉਹਨਾਂ ਨੇ ਇਤਲਾਹ ਦਿੱਤੀ ਕਿ ਦਿੱਲੀ ਜਾਣਾ ਪਿਆ, ਤੂੰ ਜਾ ਕੇ ਹਾਜ਼ਰੀ ਤੂੰ ਵੀ ਲਵਾ। ਸੋ ਇਸ ਕਰਕੇ ਸਮੁੱਚੀ ਕਾਂਗਰਸ ਪਾਰਟੀ ਅਸੀਂ ਰਲ ਮਿਲ ਕੇ ਇਹੋ ਜਿਹੀਆਂ ਮੁਸ਼ਕਲਾਂ ਦੀਆਂ ਸਮੇਂ ਪੰਜਾਬ ਦੇ ਲੋਕਾਂ ਨਾਲ ਖੜਾ ਖੜਾਂਗੇ। ਪਹਿਲਾਂ ਵੀ ਜਦੋਂ ਮਾੜੇ ਦਿਨ ਸਨ ਪੰਜਾਬ ਦੇ, ਦਿਨ ਦਿਹਾੜੇ ਕਤਲੇਆਮ, ਟੈਰੋਰਿਜ਼ਮ ਸੀਗਾ, ਅੱਤਵਾਦ ਸੀਗਾ, ਬਾਜ਼ਾਰਾਂ ਦੀਆਂ ਰੌਣਕਾਂ ਖੋਹ ਲਈਆਂ ਗਈਆਂ ਸਨ ਤੇ ਉੱਨੀ ਸੌ ਬਾਨਵੇਂ ਚ ਕਾਂਗਰਸ ਪਾਰਟੀ ਨੇ ਸਰਕਾਰ ਬਣਾ ਕੇ ਦੁਬਾਰੇ ਪੰਜਾਬ ਦੀਆਂ ਰੌਣਕਾਂ ਵਾਪਸ ਕੀਤੀਆਂ ਸਨ। ਉਸੇ ਤਰ੍ਹਾਂ ਪੰਜਾਬ ਦੀਆਂ ਰੌਣਕਾਂ ਬਹਾਲ ਕਰਾਂਗੇ ਕਾਂਗਰਸ ਪਾਰਟੀ ਦੀ ਸਰਕਾਰ ਆਉਣ ਤੇ, ਔਰ ਪੰਜਾਬ ਦੇ ਲੋਕਾਂ ਦੀ ਲੜਾਈ ਲੜਦੇ ਰਵਾਂਗੇ, ਚਾਹੇ ਕੋਈ ਸਾਨੂੰ ਜਾਣਦਾ ਤੇ ਚਾਹੇ ਨਹੀਂ ਜਾਣਦਾ। ਜਿੱਥੇ ਸਾਡੀ ਲੋੜ ਹੋਏਗੀ ਅਸੀਂ ਪਹੁੰਚਾਂਗੇ। ਸੋ ਇੰਨੀਆਂ ਹੀ ਗੱਲਾਂ ਮੈਂ ਕਹਿਣੀਆਂ ਸੀ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ, ਮੀਡੀਆ ਵਾਲਿਆਂ ਦਾ, ਕਿ ਤੁਸੀਂ ਬਹੁਤ ਸਾਥ ਦਿੰਦੇ ਹੋ।
ਵੜਿੰਗ ਸਾਹਿਬ, ਕੱਲ ਕੱਲ ਕੈਪਟਨ ਕੈਪਟਨ ਅਮਰਿੰਦਰ ਸਿੰਘ ਕੱਲ ਕੈਪਟਨ ਅਮਰਿੰਦਰ ਸਿੰਘ ਪਹਿਲਾਂ ਤਾਂ ਮਜੀਠੀਆ ਦੀ ਫੇਵਰ ਕਰਕੇ ਗਏ ਨੇ ਜੀ। ਦੂਜਾ, ਜਦੋਂ ਉਹਨਾਂ ਨੂੰ ਸਵਾਲ ਪੁੱਛਿਆ ਗਿਆ, ਤੁਸੀਂ ਤੇ ਬਾਜਵਾ ਸਾਹਿਬ ਸਵਾਲ ਕਰਦੇ ਨੇ ਗੁਟਕਾ ਸਾਹਿਬ ਵਾਲੇ, ਉਹਦੇ ਤੇ ਵੀ ਉਹਨਾਂ ਨੇ ਸਫਾਈ ਦਿੱਤੀ।
ਮੇਰੀ ਬੇਨਤੀ ਹੈ ਪੱਤਰਕਾਰ ਸਾਥੀਆਂ ਨੂੰ ਕਿ ਸਵਾਲ ਅੱਜ ਦਾ ਲੁੱਟ ਖੋਹ ਦਾ ਹੈ। ਇਹ ਅਮਰਿੰਦਰ ਸਿੰਘ ਜਿਹੜਾ ਮਰਿਆ ਖਪਿਆ ਪਿਆ, ਉੱਧਰ ਡਾਈਵਰਟ ਨਾ ਕਰੋ ਕੰਮ ਨੂੰ। ਗੱਲ ਇੱਥੋਂ ਦੀ ਕਰੋ ਕਿ ਪੰਜਾਬ ਦੀ ਪੁਲਿਸ ਦੀ ਤੇ ਝਾੜੂ ਦੀ ਸਰਕਾਰ ਦੀ।
अच्छा वड़िंग साहब, वड़िंग साहब, वड़िंग साहब, चंडीगढ़ में जो कोठी थी राघव चड्ढा को दी गई थी, उसके बाद वो गेस्ट हाउस बना लिया गया और अब अरविंद केजरीवाल को अनऑफिशियल
ਗੌਰਵ ਯਾਰ, ਤੁਸੀਂ ਬਹੁਤ ਸਮਝਦਾਰ ਵਿਅਕਤੀ ਹੈ ਯਾਰ। ਮੈਨੂੰ ਕੋਠੀਆਂ ਪੰਜ ਹੋਰ ਲੈ ਲਓ, ਕੀ ਫਰਕ ਪੈਂਦਾ? ਮੇਰੀ ਕੋਠੀ ਵੀ ਲੈ ਲਓ,
शीश महल बनेगा क्या?
ਮੇਰੀ ਕੋਠੀ ਵੀ ਲੈ ਲਓ, ਲੇਕਿਨ ਮੈਨੂੰ ਚਿੰਤਾ ਹੈ ਕਿ ਪੰਜਾਬ ਦਾ ਕੋਈ ਵਿਅਕਤੀ ਲੁੱਟਿਆ ਨਹੀਂ ਜਾਣਾ ਚਾਹੀਦਾ, ਕੋਈ ਚੌਂਕ 'ਚ ਮਰਨਾ ਨਹੀਂ ਚਾਹੀਦਾ।
ਵੜਿੰਗ ਸਾਹਿਬ
ਕੋਠੀਆਂ, ਜੇ ਕਿਸੇ ਨੂੰ ਭੁੱਖ ਹੈ ਕੋਠੀ ਦੀ ਤਾਂ ਮੈਂ ਆਪਣੀ ਕੋਠੀ ਵੀ ਦੇ ਦੇਣਾ, ਖਾਲੀ ਪਈ ਹੈ। ਮੇਰੇ ਕਹਿਣ ਦਾ ਮਤਲਬ ਇਹ ਆ ਕਿ ਅੱਜ ਪੰਜਾਬ ਦੇ ਲਾਅ ਐਂਡ ਆਰਡਰ ਦਾ ਮੁੱਦਾ ਹੈ। ਪੰਜਾਬ ਸਾਰਾ ਤੁਹਾਡੇ ਤਰਫ ਦੇਖ ਰਿਹਾ, ਤੁਹਾਡੇ ਮੂੰਹ ਵੱਲ ਵੇਖ ਰਿਹਾ। ਪੰਜਾਬ ਦੇ ਅੰਦਰ ਬਾਨਵੇਂ ਸੀਟਾਂ ਦੇ ਨਾਲ ਬਦਲਾਵ ਦੀ ਸਰਕਾਰ ਆਈ ਹੈ, ਲੇਕਿਨ ਸਰਕਾਰ ਸੁੱਤੀ ਪਈ ਹੈ, ਸਰਕਾਰ ਮਸ਼ਰੂਫ ਹੈ ਆਰਾਮ ਦੇ ਵਿੱਚ, ਸਰਕਾਰ ਮਸ਼ਰੂਫ ਹੈ ਸਹੂਲਤਾਂ ਦੇ ਵਿੱਚ, ਸਰਕਾਰ ਮਸ਼ਰੂਫ ਹੈ ਇੱਧਰ ਉੱਧਰ ਦੀਆਂ ਕਹਾਣੀਆਂ ਤੇ ਕਿੱਕਲੀਆਂ ਦੇ ਵਿੱਚ।
ਵੜਿੰਗ ਸਾਹਿਬ, ਜੇ ਜੇਕਰ ਲੋਕ ਘਰ ਦੇ ਵਿੱਚ ਤੇ ਆਪਣੀ ਦੁਕਾਨ ਤੇ ਸੇਫ ਨਹੀਂ ਹੈਗੇ ਤਾਂ ਲੋਕ ਕਿੱਥੇ ਸੇਫ ਨੇ?
ਵੜਿੰਗ ਸਾਹਿਬ, ਭੀੜ ਭਾੜ ਵਾ
ਮੈਂ ਤਾਂ ਤੁਹਾਨੂੰ ਕਿਹਾ, ਇਹ ਗੱਲ ਅੱਜ ਦਾ ਵਿਸ਼ਾ ਹੈ। ਅੱਜ ਚਰਚਾ ਦਾ ਵਿਸ਼ਾ ਇਹ ਹੈ ਕਿ ਜੇ ਸੰਘਣੇ ਬਾਜ਼ਾਰ ਚੋਂ ਇਹ ਦੁਕਾਨ ਲੁੱਟ ਲਈ। ਮੈਨੂੰ ਇਹ ਹੈ, ਮੈਂ ਗਿਆ ਇੱਥੇ ਤੁਰਿਆ ਫਿਰਦਾ ਤਰਨ ਤਾਰਨ, ਦੁਕਾਨਾਂ 'ਚ ਇੱਕ ਕਿਰਪਾਨ ਪਈ ਹੈ ਕਿਸੇ ਕੋਲੇ, ਕਿਸੇ ਕੋਲੇ ਕੁਹਾੜੀ ਪਈ ਹੈ, ਜਿਹਦੇ ਕੋਲ ਪਿਸਤੌਲ ਨਹੀਂਗਾ। ਅਦਰਵਾਈਜ਼ ਜ਼ਿਆਦਾ ਕਿਸੇ ਕੋਲ ਪਿਸਤੌਲ ਹੈ, ਕੁਹਾੜੀ ਹੈ, ਕਿਰਪਾਨ ਹੈ। ਪੁੱਛਿਆ ਇਹ ਕਿਉਂ? ਕਹਿੰਦਾ ਪਤਾ ਨਹੀਂ ਕਿਹੜੇ ਵੇਲੇ ਲੁੱਟਣਾ ਜੇ ਕੋਈ। ਇਹ ਹਾਲਾਤ, ਇਹ ਟੈਰਰ, ਇਹ ਡਰ ਸਾਰੇ ਪੰਜਾਬ ਦੇ ਦੁਕਾਨਦਾਰਾਂ ਨੂੰ ਤੇ ਪੰਜਾਬ ਦੇ ਲੋਕਾਂ ਨੂੰ।
ਵੜਿੰਗ ਸਾਹਿਬ,
ਇਹ ਜਨਤਾ ਰਾਜ ਨਹੀਂ ਬਣਿਆ।
Warring साहब,
ਰਾਜਾ ਜੀ, ਇੱਕ ਪਾਸੇ
ਦੇ ਵਿੱਚ ਇੱਥੇ ਆ ਰਹੇ ਹੋ, ਪੈਦਲ
वड़िंग साहब, पंजाब पुलिस।
ਰਾਜਾ ਜੀ, ਇੱਕ ਪਾਸੇ ਸਰਕਾਰ ਨਸ਼ਾ ਯੁੱਧ ਦੇ ਵਿਰੁੱਧ ਜਿਹੜੀ ਮੁਹਿੰਮ ਚਲਾ ਰਹੀ ਹੈ, ਦੂਜੇ ਪਾਸੇ ਨਸ਼ੇੜੀ ਏਦਾਂ ਦੇ ਅ, ਕਾਰਨਾਮੇ ਨੂੰ ਅੰਜਾਮ ਦਿੰਦੇ, ਉਹਨੂੰ ਕਿਵੇਂ ਵੇਖਦੇ ਹੋ?
ਆਣਾ ਇੱਥੇ ਔਖਾ ਹੋ ਗਿਆ ਤੇ ਦੂਜੇ ਪਾਸੇ ਤੁਸੀਂ ਗੱਲ ਕਰਦੇ ਪਏ ਹੋ ਤੇ ਪੈ- ਪੈਦਲ ਪੈਦਲ ਆਣਾ ਪੈ ਰਿਹਾ ਜਿਹੜਾ ਹੈਗਾ, ਪੈਦਲ ਆਉਣ ਤੇ ਤਾਂ ਔਖਾ ਹੋਣਾ ਪਿਆ ਇੱਥੇ ਇੰਨੀ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ।
ਹਾਂਜੀ, ਕੀ ਕਿਹਾ ਤੁਸੀਂ?
ਮੈਂ ਕਿਹਾ
अच्छा वड़िंग साहब, वड़िंग
ਇੱਕ
ਇਹਦੀ ਭੀੜ ਭਾੜ ਵਾਲੇ
साहब, सर
ਪਾਸੇ ਯੁੱਧ ਨਸ਼ੇ ਦੇ
ਇਲਾਕੇ ਦੇ ਵਿੱਚ ਤੁਹਾਨੂੰ ਪੈਦਲ ਆਉਣਾ
सर
ਵਿਰੁੱਧ ਮੁਹਿੰਮ ਚਲਾ
ਔਖਾ
पंजाब पुलिस
ਰਹੀ ਹੈ, ਨਸ਼ੇ
ਹੋਣਾ ਪਿਆ
विभाग कह रहा है कि
ਤਸਕਰਾਂ ਦੇ
ਤੇ ਦੂਜੇ ਪਾਸੇ ਜਿਹੜੀ
कानून व्यवस्था
ਘਰ ਢਾਏ ਜਾ ਰਹੇ ਨੇ,
ਹੈਗੀ ਹੈ ਕਾਰਵਾਈ
सही की जा रही है,
ਦੂਜੇ ਪਾਸੇ
ਜਿਹੜੀ ਹੋਈ, ਇਹਨੂੰ ਕਿਸ ਤਰ੍ਹਾਂ
जबकि एक
ਜਿਹੜੀ ਆ
ਲੈਂਦੇ ਹੋ?
मामला जलंधर का भी है।
ਹਰਕਤਾਂ ਹੋ ਰਹੀਆਂ ਨੇ, ਨਸ਼ੇੜੀ ਦੇ ਰਹੇ ਨੇ ਅੰਜਾਮ, ਇਹਨੂੰ ਕਿਵੇਂ ਵੇਖਦੇ ਹੋ?
ਕਿਸ ਤਰ੍ਹਾਂ ਲੈ ਰਹੇ ਹੋ ਇਸ ਚੀਜ਼ ਨੂੰ ਲੈ ਰਹੇ ਹੋ?
ਦੇਖੋ ਜੀ, ਗੱਲ ਇਹ ਆ ਗੱਲ ਇਹ ਆ ਕਿ ਨਸ਼ੇੜੀ ਅੰਜਾਮ ਦੇ ਰਹੇ ਹੈ। ਪਹਿਲਾਂ ਵੀ ਤਾਂ ਨਸ਼ੇੜੀ ਹੁੰਦੇ ਸੀ, ਇਹ ਕਿਹੜਾ ਨਵੀਂ ਹੈ? ਪੁਲਿਸ ਦਾ ਡਰ ਮੁੱਕ ਗਿਆ, ਸਰਕਾਰ ਦਾ ਡਰ ਮੁੱਕ ਗਿਆ।
ਭੀੜ ਭਾੜ ਵਾਲੇ ਇਲਾਕੇ 'ਚ ਤੁਸੀਂ ਦੇਖ ਰਹੇ ਹੋ, ਭੀੜ ਭਾੜ ਵਾਲੇ ਇਲਾਕੇ ਤੁਸੀਂ ਪੈਦਲ ਚੱਲਣਾ ਔਖਾ, ਇੱਥੇ ਇੱਥੇ
ਜਲੰਧਰ 'ਚ ਪਹਿਲੇ ਵੀ ਏਦਾਂ ਦੀਆਂ
ਮੈਂ
ਲੁੱਟ ਹੋ ਜਾਣੀ, ਕਿਸ ਤਰ੍ਹਾਂ ਲੈਂਦੇ
ਘਟਨਾਵਾਂ।
ਤਾਂ ਕਿਹਾ ਕਿ ਪੈਦਲ ਚੱਲਣਾ ਔਖਾ ਹੈ, ਪਰ ਇਸ ਦੇ ਬਾਵਜੂਦ ਜੇ ਇੱਥੇ ਇਹ ਵਾਪਰ ਘਟਨਾ ਵਾਪਰ ਸਕਦੀ ਹੈ ਤਾਂ ਪੰਜਾਬ ਦੇ ਕਿਸੇ ਕੋਨੇ 'ਚ ਵੀ ਇਹ ਘਟਨਾ ਵਾਪਰ ਸਕਦੀ ਹੈ।
ਹੋ?
ਸਰ, ਜਲੰਧਰ 'ਚ
अच्छा वड़िंग साहब, पंजाब पुलिस विभाग तो दावा करता है कि कानून व्यवस्था हम सही बना रहे हैं, ठीक है। पंद्रह बीस दिन पहले लद्देवाली इलाके में भी मेडिकल स्टोर में ऐसे लुटेरे घुसे थे और एक केस भी ये आपको पता होगा फिलौर थाने का, एस एच ओ भूषण कुमार के खिलाफ मामला दर्ज किया गया। आज चेयरमैन आए थे, बाद उसकी अरेस्ट नहीं डाली गई।
अभी तक उसकी हिरासत में भी नहीं लिया गया।
आज उन्होंने एस एस पी को भी झाड़ लगाई है, तो कैसे देते कानून व्यवस्था या पुलिस को लेकर?
ਯਾਰ, ਮੈਨੇ ਮੈਂ ਮੈਂ ਤੁਹਾਨੂੰ ਕਹਿ ਰਿਹਾ ਵੀ ਕਾਨੂੰਨ ਵਿਵਸਥਾ ਹੈ ਹੀ ਨਹੀਂ ਕੋਈ। ਇਹ ਜਿਹੜੀ ਪੁਲਿਸ ਹੈ, ਇਹ ਤਾਂ ਆਪਣਾ ਢਿੱਡ ਭਰਨ ਲੱਗੀ ਵੀ ਹੈ। ਡੀਆਈਜੀ ਭੁੱਲਰ ਇਸ ਗੱਲ ਦਾ ਗਵਾਹ ਹੈ, ਡੀਆਈਜੀ ਭੁੱਲਰ ਇਸ ਗੱਲ ਦਾ ਗਵਾਹ ਹੈ ਜਿਹਦੇ ਘਰੋਂ ਸਾਢੇ ਸੱਤ ਕਰੋੜ ਰੁਪਇਆ ਮਿਲਦਾ ਤੇ ਕਿਲੋਆਂ ਦੇ ਹਿਸਾਬ ਨਾਲ ਸੋਨਾ ਮਿਲਿਆ। ਤੁਸੀਂ ਇਸ ਪੰਜਾਬ ਦੀ ਪੁਲਿਸ ਤੋਂ, ਇਸ ਦੀ ਸਰਕਾਰ ਤੋਂ ਕਿਸੇ ਤਰ੍ਹਾਂ ਦੇ ਇਨਸਾਫ ਦੀ ਉਮੀਦ ਨਾ ਕਰੋ। ਪਰ ਇਸ ਦੇ ਬਾਵਜੂਦ ਵੀ ਕਾਂਗਰਸ ਪਾਰਟੀ ਹਰ ਵਿਅਕਤੀ ਨਾਲ ਖੜੀ ਹੈ ਔਰ ਅਸੀਂ ਇਹ ਵਾਰਨਿੰਗ ਦਿੰਦੇ ਹਾਂ, ਪਰਸੋਂ ਤੱਕ ਇਹ ਮਸਲਾ ਨਾ ਹੱਲ ਹੋਇਆ ਤਾਂ ਬੇਰੀ ਸਾਹਿਬ, ਪੂਰੀ ਜ਼ਿਲ੍ਹਾ ਕਾਂਗਰਸ ਕਮੇਟੀ ਤੇ ਤਮਾਮ ਲੀਡਰ ਸਹਿਬਾਨ ਪੀਏਪੀ ਚੌਂਕ ਦਾ ਰੁਖ ਕਰਕੇ ਉੱਥੇ ਇੱਕ ਧਰਨਾ ਪ੍ਰਦਰਸ਼ਨ ਤੇ ਮੁਜ਼ਾਹਰਾ, ਲੜਾਈ ਲੜਾਂਗੇ।
सर, पॉलिटिकल एक सवाल है कि बिहार में इलेक्शन है और कल पीएम मोदी द्वारा स्पीच दी जाती है, चरणजीत सिंह चन्नी को लेकर बोला गया कि इन्होंने।
छोड़ो पीएम मोदी क्या कहता है, मैं अब पीएम मोदी क्या कहता है मेरे को उससे कोई मतलब नहीं। मेरे को मतलब है, ਮੈਨੂੰ ਮਤਲਬ ਹੈ ਕਿ ਸਾਡੇ ਪੰਜਾਬ ਦੇ ਵਪਾਰੀਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਤੇ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੇ ਹਾਲਾਤ ਬਹੁਤ ਮਾੜੇ ਹੈ।